Punjab Tak ਵੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਨਵੇਂ ਬਜਟ ਦੀ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਪੰਜਾਬ ਦਾ ਵਿਧਾਨ ਸਭਾ ਭਵਨ ਹੈ। ਇਸ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ ਆਪਣਾ ਤੀਜਾ ਬਜਟ ਪੇਸ਼ ਕੀਤਾ ਹੈ, ਜੋ ਦੋ ਲੱਖ ਨੌ ਹਜ਼ਾਰ ਕਰੋੜ ਤੇ ਵੱਧ ਹੈ। ਇਹ ਪੰਜਾਬ ਦਾ ਸਭ ਤੋਂ ਵੱਡਾ ਬਜਟ ਹੈ ਤੇ ਇਸ ਬਜਟ ਦੇ ਵਿੱਚ ਕੋਈ ਨਵਾਂ ਟੈਕਸ ਲਾਉਣ ਦੀ ਪ੍ਰਪੋਜ਼ਲ ਨਹੀਂ ਹੈਗੀ ਤੇ ਇਹ ਆਮ ਆਦਮੀ ਪਾਰਟੀ ਸਰਕਾਰ ਦਾ ਹੈਗਾ ਤੀਜਾ ਬਜਟ। ਹੁਣ ਇਸ ਬਜਟ ਦੇ ਬਾਰੇ ਗੱਲ ਕਰਾਂਗੇ ਕਿ ਇਸ ਬਜਟ ਦੇ ਵਿੱਚ ਕੀ ਕੀ ਹੋਣੇ ਵਾਲਾ ਹੈ। ਨੌ ਹਜ਼ਾਰ ਤਿੰਨ ਸੌ ਤੀਹ ਕਰੋੜ ਉਹ ਜਿਹੜੇ ਲੋਕਾਂ ਨੂੰ ਫ੍ਰੀ ਬਿਜਲੀ ਦਿੱਤੀ ਜਾਂਦੀ ਹੈ, ਉਸ ਦੇ ਵਿੱਚ ਖਰਚ ਹੋਣਗੇ। ਤੇ ਇਸ ਬਜਟ ਦੀ ਜਿਹੜੀ ਵੱਡੀ ਖਾਸੀਅਤ ਹੋਈ ਹੈ ਕਿ ਜਲੰਧਰ, ਲੁਧਿਆਣਾ, ਪਟਿਆਲਾ ਤੇ ਅੰਮ੍ਰਿਤਸਰ ਦੇ ਵਿੱਚ ਈ ਬੱਸ ਸਰਵਿਸ ਸ਼ੁਰੂ ਹੋਣਗੀਆਂ। ਇਲੈਕਟ੍ਰਿਕ ਵਾਹਨ ਨੀਤੀ ਦੇ ਮੁਤਾਬਿਕ ਇਸ ਪ੍ਰੋਜੈਕਟ ਦੇ ਤਹਿਤ ਦਸ ਕਰੋੜ ਰੁਪਏ ਖਰਚ ਹੋਣਗੇ। ਇਸ ਤੋਂ ਇਲਾਵਾ ਅੰਮ੍ਰਿਤਸਰ ਨੂੰ ਸੋਲਰ ਸਿਟੀ ਬਣਾਉਣ ਦਾ ਪਲਾਨ ਵੀ ਹੈਗਾ ਤੇ ਸੌ ਸਕੂਲ ਆਫ ਹੈਪੀਨੈਸ ਦੇ ਖੋਲ੍ਹੇ ਜਾਣਗੇ, ਜਿਸ ਦੇ ਵਿੱਚ ਤਿੰਨ ਤੇ ਗਿਆਰਾਂ ਵਰਿਆਂ ਦੇ ਬੱਚਿਆਂ ਨੂੰ ਯਾਨੀ ਪ੍ਰਾਇਮਰੀ ਐਜੂਕੇਸ਼ਨ ਦੇ ਦੌਰਾਨ ਖੁਸ਼ ਕਿਵੇਂ ਰਹਿਣਾ ਹੈ ਤੇ ਟੈਨਸ਼ਨ ਕਿਵੇਂ ਦੂਰ ਕਰਨੀ ਹੈ, ਇਸ ਦੀ ਸਿੱਖਿਆ ਦਿੱਤੀ ਜਾਏਗੀ। ਤੇ ਮਹਿਲਾਵਾਂ ਨੂੰ ਮੁਫਤ ਬੱਸ ਸੇਵਾ ਜਾਰੀ ਰੱਖੀ ਜਾਏਗੀ, ਇਸ ਤੇ ਚਾਰ ਸੌ ਪੰਜਾਹ ਕਰੋੜ ਰੁਪਏ ਖਰਚ ਹੋਣਗੇ। ਤੇ ਇਸ ਦੇ ਇਲਾਵਾ ਸਰਕਾਰ ਦਾ ਜਿਹੜਾ ਟੋਟਲ ਰੈਵਨਿਊ ਰਿਸੀਟਸ ਹੈਗੀਆਂ ਉਹ ਇੱਕ ਲੱਖ ਤਿੰਨ ਹਜ਼ਾਰ ਨੌ ਸੌ ਛੱਤੀ ਕਰੋੜ ਦੀ, ਤੇ ਜਿਹਦੇ ਵਿੱਚ ਬਾਈ ਹਜ਼ਾਰ ਇਕਤਾਲੀ ਕਰੋੜ ਪੰਜਾਬ ਨੂੰ ਜਿਹੜਾ ਸੈਂਟਰ ਦਾ ਰੈਵਨਿਊ ਸ਼ੇਅਰ ਮਿਲਦਾ ਹੈ ਸੈਂਟਰਲ ਟੈਕਸਿਸ ਦਾ, ਉਹ ਹੋਏਗਾ, ਤੇ ਗਿਆਰਾਂ ਹਜ਼ਾਰ ਸੱਤ ਸੌ ਅਠਤਾਲੀ ਕਰੋੜ ਜਿਹੜੇ ਉਹ ਯੂਨੀਅਨ ਗਵਰਨਮੈਂਟ ਦੇ ਵੱਲੋਂ ਮਦਦ ਆਏਗੀ, ਗ੍ਰਾਂਟ ਇਨ ਏਡ। ਜਿਵੇਂ ਕਿ ਤੁਹਾਨੂੰ ਅਸੀਂ ਦੱਸਿਆ ਕਿ ਇਸ ਵਾਰੀ ਕੋਈ ਨਵਾਂ ਟੈਕਸ ਲਗਾਉਣ ਦੀ ਕੋਈ ਪ੍ਰਪੋਜ਼ਲ ਹੈਗੀ ਨਹੀਂ ਹੈ ਤੇ ਬਜਟ ਨੂੰ ਜਿਹੜਾ ਟਾਰਗੇਟ ਕੀਤਾ ਗਿਆ ਹੈ ਨਿਸ਼ਚਿਤ ਤੌਰ ਤੇ, ਜ਼ਾਹਿਰ ਤੌਰ ਤੇ ਉਹ ਲੋਕ ਸਭਾ ਚੋਣਾਂ ਨੂੰ ਸਾਹਮਣੇ ਰੱਖ ਕੇ ਕੀਤਾ ਗਿਆ ਹੈ। ਤੇ ਲੋਕਾਂ ਦੀ ਜਿਹੜੀ ਨਜ਼ਰ ਹੈਗੀ ਉਹ ਇਸ ਤੇ ਕਿ ਸਰਕਾਰ ਦਾ ਫੋਕਸ ਕੀ ਹੈ। ਸਰਕਾਰ ਦਾ ਜਿਹੜਾ ਫੋਕਸ ਹੈਗਾ ਉਹ ਹੈਗਾ ਤਿੰਨ ਚਾਰ ਚੀਜ਼ਾਂ ਦੇ ਵਿੱਚ, ਇੱਕ ਤਾਂ ਇਨਫਰਾਸਟ੍ਰਕਚਰ, ਸਿਹਤ, ਖੇਡ ਤੇ ਐਜੂਕੇਸ਼ਨ। ਤੇ ਹੁਣ ਗੱਲ ਆਪਾਂ ਕਰਦੇ ਹਾਂ ਕਿ ਪੰਜਾਬ ਸਰਕਾਰ ਨੇ ਟੈਕਸ ਫ੍ਰੀ ਬਜਟ ਤਾਂ ਕਰ ਦਿੱਤਾ, ਲੇਕਿਨ ਕਿਵੇਂ ਜਿਹੜਾ ਬਜਟ ਦਾ ਨੁਕਸਾਨ ਹੈ, ਇਹ ਬਜਟ ਦੇ ਵਿੱਚ ਜਿਹੜਾ ਡੈਫਿਸਿਟ ਹੈ, ਉਸ ਨੂੰ ਪੂਰਾ ਕਰੇਗਾ। ਅਸੀਂ ਖਜ਼ਾਨਾ ਮੰਤਰੀ ਹੋਰਾਂ ਤੇ ਇੱਕ ਸਵਾਲ ਵੀ ਪੁੱਛਿਆ, ਉਹਨਾਂ ਨੇ ਕਿਹਾ ਕਿ ਰੈਵਨਿਊ ਦਾ ਜਿਹੜਾ ਡੈਫਿਸਿਟ ਹੈ, ਜਿਹੜਾ ਘਾਟ ਹੈ, ਉਸ ਨੂੰ ਪੂਰਾ ਕੀਤਾ ਜਾਏਗਾ ਕਿ ਰੈਵਨਿਊ ਦੀ ਜਿੱਥੇ ਚੋਰੀ ਹੁੰਦੀ ਹੈ, ਨੁਕਸਾਨ ਹੁੰਦਾ, ਉਸ ਨੂੰ ਰੋਕਿਆ ਜਾਏਗਾ। ਹਾਲਾਂਕਿ ਉਹਨਾਂ ਦੇ ਕੋਲ ਕੋਈ ਸਪੈਸੀਫਿਕ ਆਨਸਰ ਨਹੀਂ ਸੀਗਾ ਕਿਉਂਕਿ ਪੰਜਾਬ ਦਾ ਕਰਜ਼ਾ ਲਗਾਤਾਰ ਵਧੀ ਜਾ ਰਿਹਾ। ਇਸ ਬਜਟ ਦੇ ਵਿੱਚ ਜਿਹੜੀ ਵੱਡੀ ਉਮੀਦ ਸੀ ਉਹ ਸੀ ਕਿ ਸਰਕਾਰ ਹੁਣ ਮਹਿਲਾਵਾਂ ਨੂੰ ਜਿਹੜਾ ਚੋਣ ਦਾ ਇੱਕ ਵੱਡਾ ਵਾਅਦਾ ਕੀਤਾ ਗਿਆ ਸੀ ਕਿ ਹਰ ਅਠਾਰਾਂ ਸਾਲ ਤੇ ਵੱਡੀ ਉਮਰ ਦੀ ਮਹਿਲਾ ਨੂੰ ਹਜ਼ਾਰ ਰੁਪਏ ਦਿੱਤੇ ਜਾਣਗੇ, ਉਸ ਦਾ ਕੋਈ ਪ੍ਰੋਵੀਜ਼ਨ ਨਹੀਂ ਕੀਤਾ ਗਿਆ। ਉਮੀਦ ਇਸ ਕਰਕੇ ਵੀ ਵੱਧ ਗਈ ਸੀ ਕਿ ਆਮ ਆਦਮੀ ਪਾਰਟੀ ਦੀ ਦਿੱਲੀ ਗਵਰਨਮੈਂਟ ਨੇ ਬਾਕਾਇਦਾ ਦੋ ਹਜ਼ਾਰ ਚੌਵੀ ਪੱਚੀ ਦੇ ਬਜਟ ਦੇ ਵਿੱਚ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣ ਦਾ ਜਿਹੜਾ ਬਜਟਰੀ ਪ੍ਰੋਵੀਜ਼ਨ ਹੈ, ਉਹ ਕੀਤਾ ਗਿਆ ਸੀ। ਗਵਾਂਢੀ ਸੂਬੇ ਹਿਮਾਚਲ ਦੇ ਵਿੱਚ, ਜਿੱਥੇ ਕਾਂਗਰਸ ਦੀ ਸਰਕਾਰ ਹੈ, ਉੱਥੇ ਵੀ ਇਸ ਚੋਣ ਦੇ ਵਾਅਦੇ ਨੂੰ ਪੂਰਾ ਕਰਨੇ ਦੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ, ਲੇਕਿਨ ਪੰਜਾਬ ਦੇ ਵਿੱਚ ਕੋਈ ਅਨਾਉਂਸਮੈਂਟ ਨਹੀਂ ਹੋਈ ਜ਼ਾਹਿਰ ਤੌਰ ਤੇ, ਕਿਉਂਕਿ ਪੰਜਾਬ ਦਾ ਜਿਹੜਾ ਬਜਟ ਹੈ, ਜਿਹੜੀ ਰੈਵਨਿਊ ਰਸੀਟ ਹੈ, ਉਹਦੇ ਵਿੱਚ ਜ਼ਿਆਦਾ ਵਾਧਾ ਨਹੀਂ ਹੋਇਆ, ਸਗੋਂ ਘਾਟੇ ਦੇ ਵਿੱਚ ਹੈਗਾ। ਇਸ ਦੇ ਚਲਦਿਆਂ ਇਹ ਬਾਰਾਂ ਹਜ਼ਾਰ ਕਰੋੜ ਦਾ ਜਿਹੜਾ ਐਡੀਸ਼ਨਲ ਬਜਟ ਸਰਕਾਰ ਨੂੰ ਚਾਹੀਦਾ ਕਿ ਹਰ ਮਹਿਲਾਵਾਂ ਨੂੰ ਹਜ਼ਾਰ ਰੁਪਏ ਪਰ ਮੰਥ ਮਿਲਣਗੇ, ਤੇ ਉਸ ਤੇ ਗੁਰੇਜ਼ ਕੀਤਾ ਗਿਆ ਹੈ ਤੇ ਪ੍ਰੋਮਿਸ ਕੀਤਾ ਗਿਆ ਹੈ ਕਿ ਇੱਕੋ ਹੀ ਇੱਕ ਜਿਹੜੀ ਚੋਣ ਦੀ ਪ੍ਰੋਮਿਸ ਸੀਗੀ, ਉਸ ਨੂੰ ਭਵਿੱਖ ਦੇ ਵਿੱਚ ਪੂਰਾ ਕੀਤਾ ਜਾਏਗਾ। ਫਿਲਹਾਲ ਇਹ ਜਿਹੜਾ ਬਜਟ ਹੈ, ਡੈਫਿਸਿਟ ਹੈ, ਰੈਵਨਿਊ ਸਰਕਾਰ ਦਾ ਘਟ ਰਿਹਾ, ਵਧਾਉਣ ਦੀ ਹੁਣ ਕੋਸ਼ਿਸ਼ ਸਰਕਾਰ ਕਰੇਗੀ, ਇਹ ਵਾਅਦਾ ਕੀਤਾ ਗਿਆ ਹੈ। ਤੇ ਕੁੱਲ ਮਿਲਾ ਕੇ ਇਹ ਜਿਹੜਾ ਬਜਟ ਹੈ, ਇਸ ਦੇ ਵਿੱਚ ਕਿਸੇ ਵੀ ਨਵੇਂ ਟੈਕਸ ਦੀ ਪ੍ਰਪੋਜ਼ਲ ਨਹੀਂ ਹੈਗੀ। ਬਜਟ ਨੂੰ ਜਿਹੜਾ ਸਾਧਿਆ ਗਿਆ ਹੈ, ਉਹ ਲੋਕ ਸਭਾ ਚੋਣਾਂ ਨੂੰ ਸਾਹਮਣੇ ਰੱਖ ਕੇ ਸਾਧਿਆ ਗਿਆ ਹੈ ਤੇ ਦੇਖਣਾ ਦਿਲਚਸਪ ਇਹ ਹੋਏਗਾ ਕਿ ਸਰਕਾਰ ਆਪਣੀ ਇੱਕ ਵੱਡੀ ਚੋਣ ਦੀ ਪ੍ਰੋਮਿਸ ਕਿ ਮਹਿਲਾਵਾਂ ਨੂੰ ਹਜ਼ਾਰ ਰੁਪਏ ਪਰ ਪਰ ਮੰਥ ਦੇਣ ਦੀ, ਉਹ ਕਦੋਂ ਪੂਰਾ ਕਰਦੀ ਹੈ। ਤੁਸੀਂ ਦੇਖ ਰਹੇ ਹੋ Punjab Tak, ਫਿਰ ਮਿਲਾਂਗੇ ਨਵੇਂ ਮੁੱਦੇ ਨੂੰ ਲੈ ਕੇ।